ਦੀਦੀ ਦੇਖਿਆ ਉਹ ਵੈਸੇ ਆ ਟਾਈਮ ਜੁੜਦਾ ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪੱਕਣੀ ਪਤਾ ਨਹੀਂ ਕਿੱਕਣਾ ਰੋਟੀ।
ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਾਡੀਆਂ ਤਾਂ ਮੱਝਾਂ ਵੀ ਪੁੱਛ ਸਪੋਰਟ ਕਰਦੀਆਂ ਜੀ, ਪਿੱਛੇ ਫਤਿਹ ਬੁਲਾਉਣੀ ਆ ਤੁਹਾਨੂੰ। ਅੱਜ ਦੀਦੀ ਆਏ ਹੋਏ ਸੀਗੇ, ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੀ ਸੀ ਵੀ ਦੀਦੀ ਭਾਜੀ ਦੀ ਖਬਰ ਲੈਣ ਲਈ ਆਏ। ਫਿਰ ਦੀਦੀ ਕਹਿੰਦੇ ਅੱਜ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਆ ਕਾਲੇ ਛੋਲਿਆਂ ਦੇ ਨਾਲ। ਬੁਲਾਓ ਜੀ ਫਤਿਹ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਏ ਹਾਏ ਜੀ, ਮੈਨੂੰ ਤਾਂ ਕਈ ਵਾਰ ਦੀਦੀ ਪਤਾ ਕਿਆ ਫੀਲ ਹੁੰਦਾ ਵੀ ਹਵਾ ਆਉਣੀ, ਤੁਸੀਂ ਉੱਡ ਜਾਣਾ।
ਅੱਛਾ।
ਸੋ ਆ ਜੀ ਭਾਈ, ਜਿਹਨੇ ਜਿਹਨੇ ਮੱਕੀ ਦੀ ਰੋਟੀ ਖਾਣੀ ਆ, ਸਰਦਾਰ ਜੀ ਸਾਡੇ ਬਿਜ਼ੀ ਬੰਦੇ, ਉਹਨਾਂ ਕੋਲ ਸਾਡੇ ਗਰੀਬਾਂ ਲਈ ਕਿੱਥੇ ਟਾਈਮ। ਪਰ ਟਾਈਮ ਤੇ ਯਾਦ ਆਇਆ, ਭਾਜੀ ਬਿਮਾਰ ਹੋਣ ਕਰਕੇ ਉਹਨਾਂ ਤੇ ਸਿਰ ਪਰ ਜ਼ਿੰਮੇਵਾਰੀ ਪਈ ਹੈ, ਇਸ ਕਰਕੇ ਥੋੜੇ ਜਿਹੇ ਉੱਧਰ ਲੱਗੇ ਹੋਏ ਆ ਉਹ।
ਹੂੰ, ਸਹੀ ਗੱਲ ਹੈ।
ਕੋਈ ਨੀ, ਭੁੱਲ ਜਾਓ ਜੀ, ਕੋਈ ਰਵਿੰਦਰ ਸਿੰਘ ਵੀ ਹੈਗਾ ਏ, ਭੁੱਲ ਜਾਓ ਹੁਣ ਤੁਸੀਂ ਜੈਸਮੀਨ ਨੂੰ ਯਾਦ ਰੱਖੋ ਵੀ ਕਮੈਂਟਾਂ 'ਚ ਜਦੇ ਕਹਿਣ ਲੱਗ ਜਾਂਦੇ ਰਵਿੰਦਰ ਨੂੰ ਬੁਲਾਓ, ਰਵਿੰਦਰ ਨੂੰ ਬੁਲਾਓ।
ਨਹੀਂ ਨਹੀਂ, ਜੇ ਹੁਣ ਰਵਿੰਦਰ ਨੂੰ ਹਾਕ ਮਾਰੇ, ਰਵਿੰਦਰ ਨੇ ਜਦੇ ਆ ਜਾਣਾ।
ਨਹੀਂ ਹੈ, ਇਹ ਗੱਲ ਹੈਗੀ ਆ, ਉਹ ਵੀ ਆਪਣੀ ਫੈਮਿਲੀ ਨੂੰ ਬਹੁਤ ਪਿਆਰ ਕਰਦੇ ਆ।
ਹਾਂ।
ਹਾਂ, ਸੁਣਦੇ ਨਹੀਂ ਜੀ, ਆਇਓ। ਬਾਕੀ ਹੁਣ ਕੁਰਸੀ ਚੱਕ ਕੇ ਮਟਕ ਮਟਕਾ ਚੱਕ ਕੇ ਜਦੇ ਆ ਜਾਣਾ ਤੇ ਮੈਨੂੰ ਬੁਲਾਇਆ।
ਆ ਜਾ ਭਾਈ, ਵਲੋਗ ਬਣ ਰਿਹਾ।
ਮੇਰੇ ਖਿਆਲ ਚ ਅੰਦਰ ਚਲੇ ਗਏ ਸੀਗੇ। ਏ ਜੀ ਆ ਗਏ, ਆ ਗਏ, ਦਰਵਾਜ਼ਾ ਨਾ ਖੁੱਲਦਾ ਸੁਣਦਾ ਮੈਨੂੰ। ਬਾਕੀ ਦੇਖੋ ਉਹ ਵੀ ਬਿਮਾਰ ਆ ਦੀਦੀ, ਜ਼ੁਕਾਮ ਬੁਖਾਰ ਉਹਨਾਂ ਨੂੰ ਵੀ ਤੰਗ ਕਰਿਆ ਪਿਆ ਏ।
ਹਾਂ, ਸਾਰੇ ਨੂੰ ਹੋਇਆ ਵਾ ਜੀ। ਸਹੀ ਗੱਲ ਹੈ।
ਹੋਰ ਕਿਆ।
ਹਾਂ ਭਾਈ,
ਆਇਓ,
ਸਮਝੀ ਜੀ।
ਕੁਰਸੀ ਚੱਕ ਲਿਆਓ ਮੜਾ ਜਾ, 2 ਕੁ ਮਿੰਟ ਆ ਜਾਓ, ਰੂਬਰੂ ਹੋ ਜਾਓ।
ਮੈਂ ਹੁਣ ਇੱਧਰ ਥੋੜ੍ਹੀਆਂ ਪਪੂਲਰਾਂ ਦੀਆਂ ਛੜੀਆਂ ਆਈਆਂ ਵੀ, ਉਹ ਛੜੀਆਂ ਲਾ
ਅੱਛਾ, ਕਿੱਥੇ ਲਾਉਣੀ ਆਪਾਂ ਨੇ?
ਇੱਥੇ ਲਾਉਣੀਆਂ ਬੈਕ ਸਾਈਡ ਹੀ ਖੇਤ ਮਾ।
ਜਿੱਥੇ ਕੂਪਾ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ। ਆ ਜਾਓ ਜੀ ਨੇ ਮੱਕੀ ਦੀ ਰੋਟੀ ਖਾਣੀ ਹੈ ਜੀ ਅੱਜ।
ਹਾਂ, ਇੱਕੋ ਲਖਤ ਬੋਲੇ ਠੀਕ ਠਾਕ ਹੋਵੋਗੇ। ਆ ਜਾਓ ਜੀ ਨਾ ਮੱਕੀ ਦੀ ਰੋਟੀ ਖਾਣੀ ਜੀ।
ਹੋਰ ਕਿਆ, ਫਿਰ ਮੱਕੀ ਦੀ ਰੋਟੀ ਬਣਦੀ ਭਾਈ ਅੱਜ।
ਹੋਰ।
ਤੁਸੀਂ ਮੰਨਦੇ ਤੁਹਾਡੀ ਘਰ ਵਾਲੀ ਨੂੰ ਮੱਕੀ ਦੀ ਰੋਟੀ ਬਣਾਉਣੀ ਆ?
ਇਹਦੇ 'ਚ ਕਿਆ ਦੱਸ ਤੀਰ ਮਾਰਨਾ ਹੈ?
ਚਿਮਟਾ ਚਿਮਟਾ।
ਮੱਕੀ ਦੀ ਰੋਟੀ ਮੈਂ ਬਣਾ ਦਵਾਂ?
ਉੱਪਰ ਉਹ ਚਿਮਟਾ ਫੜਾਓ, ਉੱਪਰ ਭੂਕਣਾ ਪਿਆ ਫੜਾਓ। ਕੰਮ ਕਰੀਦਾ ਹੁੰਦਾ ਕੋਈ।
ਅੱਛਾ,
ਭੂਖ ਨਾ ਨਾ ਖਾ ਲਈ।
ਇੱਕ ਮਿੰਟ, ਕਿਆ ਕਿਹਾ ਇਹਨਾਂ ਨੇ? ਮੱਕੀ ਦੀ ਰੋਟੀ ਮੈਂ ਬਣਾ ਲਵਾਂ। ਲੋ
ਉਹ ਹਜੇ ਤਾਂ ਹੱਥ ਡੰਗਰਾਂ ਵਾਲੇ ਡੰਗਰਾਂ ਵੱਲ ਤੇ ਆਇਆ ਵਾ।
ਨਹੀਂ ਕਰ ਲਓ ਸਾਫ।
ਨਹੀਂ,
ਨਹੀਂ ਮੰਨਦੇ ਹੋ ਫਿਰ ਨਹੀਂ ਆਉਂਦੀ।
ਪਤਾ ਗੱਲ ਕਿਆ ਏ, ਮੇਰੇ ਮੂਡ ਪਰ ਡਿਪੈਂਡ ਆ। ਜੇ ਮੇਰਾ ਮੂਡ ਆ ਫਿਰ ਮੈਂ ਬਣਾ ਸਕਦਾ।
ਕਾਸ਼ ਦੀਦੀ ਆਪਣਾ ਵੀ ਆਇਆ ਮੂਡ ਹੁੰਦਾ ਵੀ ਅਸੀਂ ਤਾਂ ਰੋਟੀ ਬਣਾਈਏ ਜੇ ਸਾਡਾ ਮੂਡ ਆ, ਹਨਾ ਦੀਦੀ?
ਹੋਰ ਹੋਰ।
ਰੋਟੀ ਦੇ ਮਾਮਲੇ 'ਚ ਕਹਿੰਦਾ ਮੈਂ, ਇਹ ਗੱਲ ਕੰਮ ਕਰਨੇ ਦੇ ਚ ਨਹੀਂ, ਉਹ ਤਾਂ ਫਿਰ ਪਤਾ ਹੀ ਹੈ ਜਿਹਦਾ ਕੰਮ ਉਹਨੂੰ ਕਰਨਾ ਹੀ ਪੈਣਾ।
ਹਾਂ, ਜਿਸਕਾ ਕੰਮ ਉਸੀ ਕੋ ਸਾਜੇ।
ਸਹੀ ਗੱਲ ਆ, ਜਿਹੜਾ ਕੰਮ ਤੀਵੀਆਂ ਨੇ ਕਰਨਾ ਉਹ ਤੀਵੀਆਂ ਨੇ ਹੀ ਕਰਨਾ, ਜਿਹੜਾ ਕੰਮ ਬੰਦਿਆਂ ਨੇ ਕਰਨਾ ਉਹ ਬੰਦਿਆਂ ਨੇ ਹੀ ਕਰਨਾ।
ਹਾਂ, ਬੰਦਿਆਂ ਨੇ ਹੀ ਕਰਨਾ, ਠੀਕ ਨੀ?
ਉਹ ਆਪਾਂ ਨਹੀਂ ਕਰ ਸਕਦੇ।
ਪਰ ਨਹੀਂ, ਮੈਂ ਬਹੁਤ ਲੱਕੀ ਆ, ਰਵਿੰਦਰ ਮੇਰੇ ਸਾਰੇ ਕੰਮਾਂ 'ਚ ਹੈਲਪ ਕਰਾਉਂਦਾ। ਦੇਖੋ ਤੜਕੇ ਵੀ ਲਾ ਦਿੰਦੇ ਆ, ਹੌਲੀ ਹੌਲੀ ਇੱਕ ਦੋ
ਹਾਂ।
ਹਾਂ।
ਵਾਰੀ ਆਫ ਕੈਮਰੇ 'ਚ ਰੋਟੀ ਵੀ ਬਣਵਾਈ ਆ ਦੀਦੀ, ਜਦ ਮੈਂ ਬਿਮਾਰ ਸੀਗੀ।
ਹਾਂ, ਇਹ
ਠੀਕ।
ਕਹਿ ਦਿੰਦੇ ਕੋਈ ਨਹੀਂ ਭਾਈ, ਦੋ ਪਹੀਏ ਬਰਾਬਰ ਹੋ ਕੇ ਜਾ।
ਨਾ ਭਾਈ ਹੈਲਪ ਤਾਂ ਇਹ ਵੀ ਕਰਾ ਦਿੰਦੀ ਆ, ਵੀ ਕਹੀਏ ਮਸ਼ੀਨ ਮਸ਼ੂਨ ਲਵਾ ਦਿੰਦੀ ਆ ਜੇ ਕਿਤੇ ਲੇਟ ਫੇਟ ਹੋਵੇ ਕੰਮ।
ਹਾਂ।
ਹੂੰ
ਨਾ ਭਾਈ, ਉਹ ਤਾਂ ਠੀਕ ਹੈ, ਹਾਂ ਕਰਵਾਉਂਦੇ ਹੀ ਹੈ।
ਹਾਂ।
ਹੂੰ ਉਹ ਤਾਂ ਟੋਕਨ ਤੇ ਕਰਤਾ ਆਪਾਂ ਨੇ।
ਹਾਂ, ਉਹ ਖੜ ਜਾ ਯਾਰ, ਤਾਂ ਸੱਟ ਖਾ ਲੈਣੀ। ਉਈਓ ਜ਼ੋਰ ਲਾਈ ਜਾਂਦਾ, ਇੰਨਾ ਜ਼ੋਰ ਤਾਂ ਤੇਰੇ 'ਚ ਹੈ ਨਹੀਂ।
ਲੋ ਤਾਂ ਅੱਛਾ ਨਹੀਂ ਹੈ।
ਖਾਂਦਾ ਪੀਂਦਾ ਤੂੰ ਕੁਛ ਹੈ ਨਹੀਂ।
ਤੁਸੀਂ ਨਹੀਂ ਖਾਂਦੇ।
ਲੈ।
ਕੌਣ ਤੈਨੂੰ ਚੱਕ ਲੈ ਜਵੇ।
2-3 ਘੰਟੇ ਜੀ ਨੇ ਉਹ ਖਾਇਆ ਜੀ ਇੱਕ ਅਨਾਰ।
ਅਨਾਰ ਉਹ ਵੀ ਅੱਧਾ।
ਆ ਵੀ ਅੱਧਾ।
3 ਘੰਟਿਆਂ 'ਚ ਖਾ ਲਿਆ ਪੂਰਾ, ਤਾਂ ਵੀ ਸ਼ੁਕਰ ਆ।
ਨਹੀਂ, ਹੁਣ ਤਾਂ ਪੂਰਾ ਖਾ ਗਿਆ। ਪੂਰਾ ਖਾ ਲਿਆ।
ਇਹਦਾ ਵਿਆਹ ਕਰ ਦੋ, ਕੁੜੀ ਲੱਭ ਲੈਂਦੇ, ਨਾਨਕ ਛੱਕ ਲਾ ਆਉਂਗੇ।
ਵਿਆਹ ਕਰਾਉਣਾ? ਹਾਂ।
ਦੀਦੀ ਨੂੰ ਬਹੁਤ ਔਖਾ ਵਾ ਕੰਮ ਤੇ।
ਛੜਾ ਹੀ ਰਹਿਣਾ? ਛੜਾ ਰਹਿਣਾ ਤੈਂ? ਛੜਾ ਹੀ ਰਹਿਣਾ? ਹਾਂ। ਅੱਛਾ, ਕੋਈ ਨਾ, ਪਹਿਲਾਂ ਸਾਡੀਆਂ ਭਾਈ ਭਾਣਜੀਆਂ ਦੋ, ਪਹਿਲਾਂ ਉਹਨਾਂ ਦਾ ਕਰਾਂਗੇ ਵਿਆਹ, ਫੇਰ ਇਹਦਾ।
ਹੂੰ। ਨਹੀਂ, ਸਭ ਤੋਂ ਪਹਿਲਾਂ ਆਪਾਂ ਨੇ ਕਿਹਦੀ ਨਾਨਕ ਛੱਕ ਲਾਉਣੀ ਸਭ ਤੋਂ ਪਹਿਲਾਂ?
ਬਾਈ ਦੇਖੋ ਹੁਣ ਇਹਦਾ ਪਤਾ ਨਹੀਂ ਹਜੇ ਫਿਲਹਾਲ ਤਾਂ। ਸਭ ਤੋਂ ਬੜਾ ਮੁੰਡਾ ਤਾਂ ਹੈਗਾ ਇਹ ਬੜੀ ਭੈਣ ਦਾ ਤਰਨ, ਜਿਹੜਾ ਕੈਨੇਡਾ ਗਿਆ।
ਅੱਛਾ।
ਠੀਕ ਹੈ, ਫਰਜ਼ ਤਾਂ ਬਣਦਾ ਸਭ ਤੋਂ ਪਹਿਲਾਂ ਉਹਦਾ ਹੀ ਵਿਆਹ ਕਰਨਾ। ਬਾਕੀ ਇਹ ਨਹੀਂ ਪਤਾ ਵੀ ਸਮਾਂ ਕਿੱਧਰ ਨੂੰ, ਕਈ ਵਾਰ ਰਿਸ਼ਤਾ ਚੰਗਾ ਮਿਲ ਜਾਂਦਾ ਹੁੰਦਾ। ਮੰਨ ਲਾ ਹੁਣ ਦੀਦੀ ਦੀ ਕੁੜੀ ਬੜੀ ਆ, ਹੁਣ 2-3 ਸਾਲਾਂ ਤੱਕ ਉਹਨੇ ਵੀ ਵਿਆਹਣ ਜੋਗੀ ਹੋ ਜਾਣਾ, 2-4 ਸਾਲ ਤੱਕ।
ਹੂੰ।
15ਵਾਂ ਸਾਲ ਨੂੰ।
15ਵਾਂ ਸਾਲ ਆ? ਫਿਰ ਤਾਂ ਚੱਲ ਹਜੇ ਹੈਗੇ 4-5 ਸਾਲ।
15ਵਾਂ।
ਪਰ ਆਏ ਆ ਵੀ ਰਿਸ਼ਤਾ ਵਧੀਆ ਮਿਲ ਜਵੇ, ਫੇਰ ਬੰਦਾ ਕਰ ਲੈਂਦਾ।
ਉਹ ਤਾਂ ਹੈਗੇ 4-5 ਸਾਲ।
ਫਿਰ ਬੰਦਾ ਮੰਗ ਲੈਂਦਾ, ਚੱਲ ਵੀ ਮੰਗ ਕੇ ਰੱਖ ਲੈਂਦਾ।
ਹਾਂ, ਉਹੀ ਗੱਲ ਹੈ।
ਸਹੀ ਗੱਲ ਹੈ। ਫੇਰ ਆਏ ਤਾਂ ਦੀ ਦਾ ਛੋਟਾ ਮੁੰਡਾ ਵੀ ਹੈ, ਰਵੀ।
ਹਾਂ, ਰਵੀ ਵੀ ਹੈਗਾ ਇਹ ਤਾਂ ਹਜੇ।
ਹਾਂ, ਰਵੀ ਵੀ ਮੈਂ ਕਹਿੰਦਾ ਜੀ 15 ਸਾਲ ਦਾ ਹੋਣਾ।
ਨਾ, ਰਵੀ ਨੂੰ ਹੈਗਾ 17ਵਾਂ ਸਾਲ ਹੋਣਾ, 17ਵਾਂ 18ਵਾਂ, ਹਾਂ।
ਅੱਛਾ, ਫਿਰ ਤਾਂ ਪਹਿਲੇ ਨੰਬਰ ਦੋਹੇ ਦੇ ਉਹਨਾਂ ਦੇ ਹੀ ਆ।
ਹੋਰ ਹੋਰ।
ਉਹੀ ਤਾਂ ਹੈ, ਤੁਹਾਡੇ ਰਿਸ਼ਤੇਦਾਰ ਚ ਕੋਈ ਵਿਆਹ ਨਹੀਂ ਆਉਂਦਾ, ਮੇਰੀ ਚ ਤਾਂ ਆ ਗਏ ਦੋ।
ਦੋ ਕਿਹੜੇ?
ਹਜੇ ਸਾਡੀ ਮਾਸੀ ਦਾ ਮੁੰਡਾ ਵੀ ਹਜੇ ਰਹਿੰਦਾ ਜੀ ਵਿਆਹਣੇ ਨੂੰ।
ਦੋ, ਹਾਂ ਲੈ ਭਾਈ, ਮਾਸੀ ਦਾ ਮੁੰਡਾ ਵੀ ਆ ਤਰਨ।
ਹਾਏ
ਸਭ ਤੋਂ
ਅੱਛਾ ਤਰਨ।
ਤਰਨ, ਉਹ ਵੀ ਕੈਨੇਡਾ, ਪਹਿਲਾਂ ਉਹਦਾ ਆਉਣਾ ਸਭ ਤੋਂ ਪਹਿਲਾਂ।
ਪਹਿਲਾਂ ਤਾਂ ਉਹਦਾ ਆਉਣਾ ਸੱਚ। ਹਾਂ, ਸਭ ਤੋਂ ਪਹਿਲਾਂ ਆਉਣਾ ਤਰਨ ਦਾ, ਉਹ ਵੀ ਕੈਨੇਡਾ ਹੀ ਆ।
ਹਾਂ।
ਹੂੰ।
ਪਹਿਲਾਂ ਉਹਦਾ ਆਉਣਾ।
ਦੋਹਾਂ ਦੇ ਨਾਮ ਵੈਸੇ ਦੋਨੇ ਕੈਨੇਡਾ 'ਚ ਆ, ਹੈ ਦੋਨਾਂ ਦੇ ਨਾਮ ਤਰਨ ਆ।
ਹਾਂ।
ਤਰਨ ਤਰਨ, ਚਲੋ ਕੋਈ ਨੀ।
ਉਹ ਇੱਕ ਮਾਸੀ ਦਾ ਮੁੰਡਾ, ਇੱਕ ਭੈਣ ਦਾ ਮੁੰਡਾ ਹੋ ਗਿਆ ਜਾਨੀ ਕਿ।
ਹੂੰ।
ਫੇਰ ਉਹਤੇ ਬਾਅਦ ਉਹ ਚੱਲ ਤਰਨ ਦਾ ਆਜੂ, ਫੇਰ ਜੱਸੀ ਦੀਦੀ ਦੀ ਕੁੜੀ ਆਂਦਾ ਹੋ ਜਾਣਾ, ਹਰਸ਼ ਦਾ।
ਹੂੰ।
ਹਾਂ।
ਉਹ ਵੀ ਸਾਡੀ ਬੜੀ ਹੈ।
ਉਹਨਾਂ ਦੇ ਵੀ ਆਪਾਂ ਨਾਨਕ ਛੱਕ ਲਾਉਣ ਜਾਣੀ ਆ।
ਹਾਂ ਹਾਂ।
ਹਾਂ, ਹਰਸ਼ ਦਾ ਵੀ ਭਾਈ ਆ ਜਾਣਾ, ਹਰਸ਼ ਵੀ ਹਨਾ।
ਹਰਸ਼ ਸਿੰਮੀ ਬੜੀ ਹੈ ਰਮਰਾਂ ਤੇ,
ਹੂੰ।
ਹਾਂ, ਆਹੋ, ਪਹਿਲਾਂ ਪਹਿਲਾਂ ਹੋ ਗਏ ਪਹਿਲਾਂ ਹੋ ਗਿਆ ਠਾਉਣੇ ਵਾਲਾ ਤਰਨ, ਫਿਰ ਹੋ ਗਿਆ ਝੱਲੀਆਂ ਵਾਲਾ, ਫੇਰ ਹੋ ਗਈ ਹਰਸ਼ੂ।
ਰਵੀ ਤੇ ਬੜੀ ਹੈ। ਹਾਂ।
ਉਹ ਬਸ ਕਰੋ, ਇੰਨੀ
ਹਾਂ।
ਹੈਂ,
ਟੈਨਸ਼ਨ ਨਾ ਪਾਓ ਮੇਰੇ ਦਿਮਾਗ 'ਚ ਵੀ ਮੈਂ ਇੰਨੇ ਨਾਨਕ ਛੱਕ ਭੁਗਤਾਉਣੀ ਆ।
ਫੇਰ ਸਾਨੂੰ ਤਾਂ ਨਾਨਕ ਛੱਕਾ ਹੀ ਬਹੁਤ ਆ। ਹੁਣੀ
ਤਾਂ ਹੀ ਤਾਂ ਮੈਂ ਕਹਿੰਦੀ ਆ।
ਤਾਂ ਟੈਨਸ਼ਨ ਹੋਣ ਲੱਗ ਗਈ, ਨਾਨਕ ਛੱਕਾ ਹੀ ਬਹੁਤ ਆ।
ਕੋਈ ਨੀ।
ਤਿੰਨ ਇੱਧਰ, ਦੋ ਝੱਲੀਆਂ ਹੈ, ਉਹਦੇ ਬਾਅਦ ਇੱਕ ਪਨਿਆਲੀ, ਕਹਿੰਦੇ 6 ਹੋ ਗਈਆਂ, 6 ਨਾਨਕ ਛੱਕਾ। ਬਾਕੀ ਜੱਸੀ ਦੀ ਹੋ ਗਈਆਂ ਭਾਈ, ਉਹ ਵੀ ਸਾਡੀਆਂ ਹੀ ਆ।
ਚਲੋ ਬਾਬਾ ਜੀ ਨੇ ਆਪੇ ਲਵਾ ਦੇਣੀ ਆ।
ਉਹ ਵੀ ਸਾਡੇ ਹੀ ਆ ਜੀ।
ਉਹ ਵੀ ਸਾਡੀਆਂ ਹੀ ਆ।
ਤਾਂ ਹੀ ਮੈਂ ਕਹਿੰਦੀ ਮਹਾਰਾਜ ਨੇ ਆਪੇ ਲਵਾ।
ਹੈ, 8 ਨਾਨਕ ਛੱਕਾ, 9।
ਨਹੀਂ,
ਚਲੋ ਮੈਂ ਫਿਰ ਮਾੜਾ ਉੱਧਰ ਬੂਟੇ ਧਰਾਇਆ ਵਾ, ਬੂਟੇ ਧਰਾ,
ਜਾਇਓ ਜਾਇਓ।
ਗਾਇ ਨੂੰ ਪਾਣੀ ਤਾਂ ਨਹੀਂ ਪਾ ਹੋਇਆ ਇਹ ਮੈਨੂੰ ਲੱਗਦਾ।
ਹਾਂ, ਬੂਟੇ ਧਰਾਇਆ ਵਾ ਮੈਂ ਫਿਰ ਆਉਂਦਾ।
ਜਾਇਓ ਜਾਇਓ ਜਾਇਓ।
ਥੋੜੀ ਜਿਹੀ ਬੜੀ ਕਰ ਜਸਮੀਨ ਰੋਟੀ।
ਥੋੜੀ ਜਿਹੀ ਤਾਂ ਬੜੀ ਗੱਲ ਨਹੀਂ ਦੀਦੀ, ਸੁੱਕੀ ਜਿਹੀ ਠੰਡ ਨਹੀਂ ਲੱਗ ਰਹੀ ਹਨੇ?
ਲੱਗਦੀ ਏ ਮੈਨੂੰ, ਪਰ ਚੁੱਲ੍ਹੇ ਮੂਹਰੇ ਨਹੀਂ ਲੱਗ ਰਹੀ ਨਾ।
ਉਹ ਹੋ ਰਹੀ ਆ। ਹਾਂ, ਤੁਹਾਨੂੰ ਉਹ ਮੇਰੇ ਹੱਥਾਂ ਨੂੰ ਪੈ ਰਹੀ ਆ, ਦੇਖ ਲਓ।
ਹਾਂ।
ਹੁਣ ਤਾਂ ਹੀ ਇੰਨੀ ਆ ਟਾਈਮ ਚ ਉਦਣ ਹਰਦੀਪ ਦੀਦੀ ਕਹਿੰਦੀ ਕਹਿੰਦੀ ਚੱਲ ਨਾਨਕਿਆਂ ਨੂੰ ਕੋਈ ਨਹੀਂ ਹੋਊਗਾ ਵੀ ਕੋਈ ਟੈਨਸ਼ਨ ਨਹੀਂ ਹੋਊਗੀ, ਕਹਿੰਦੀ ਮਾਲਾ ਵਾਲੇ ਵੀ ਆਰਾਮ ਨਾਲ ਪੈ ਜੂਗੇ, ਸਕੂਲ ਵਾਲੇ ਵੀ ਆਰਾਮ ਨਾਲ ਪੈ ਜੂਗੇ ਨੇ, ਮਾਸੀਆਂ ਮੂਸੀਆਂ ਸਾਰੀਆਂ ਆਰਾਮ ਨਾਲ ਪੈ ਜੂਗੇ।
ਹੂੰ।
ਮੈਂ ਕਿਹਾ ਆਹੋ ਠੀਕ ਆ।
ਹਾਂ। ਹੋਰ। ਚਲੋ।
ਤੇ ਤੁਸੀਂ ਕਿਤੇ ਸਿੱਖੀ ਤੀ ਮੱਕੀ ਦੀ ਰੋਟੀ ਬਣਾਉਣੀ?
ਆਪੇ। ਮੈਂ ਤਾਂ ਕਿਸੇ ਤੇ ਨਹੀਂ ਸਿੱਖੀ ਬਈ।
ਅੱਛਾ। ਹੂੰ। ਨਹੀਂ ਪਤਾ ਨਹੀਂ ਕਿਹਨੂੰ।
ਹੌਲੀ ਹੌਲੀ ਪਹਿਲਾਂ ਜਾਣੀ ਕਿ ਬੰਦੇ ਨੂੰ ਹੁੰਦਾ ਏ। ਮੈਂ ਪਹਿਲਾਂ ਉਰੇ ਕਰ ਬਣਾਈ ਨੀ ਤੀ, ਮੰਮੀ ਉਹ ਬਣਾਉਂਦੀ ਹੁੰਦੀ ਸੀ ਮੱਕੀ ਦੀ ਰੋਟੀ।
ਹੂੰ
ਅਸੀਂ ਉਰੇ ਕਦੇ ਕੁਵਾਰੀ ਹੁੰਦੇ ਨੇ ਰੋਟੀ ਨੀ ਬਣਾਈ। ਕਣਕ ਦੀ ਹਾਂ ਬਹੁਤ ਲਾਈਆਂ, ਸਾਡੇ ਭਈਏ ਭੂਈਏ ਲੱਗਦੇ ਰਹਿੰਦੇ ਤੇ, ਪਰ ਮੱਕੀ ਦੀ ਨੀ ਤੀ ਲਾਈ।
ਹੂੰ।
ਮੰਮੀ ਪਕਾਏ ਕਰਦੇ ਤੇ ਫਿਰ ਜਦ ਮੇਰਾ ਵਿਆਹ ਹੋਇਆ, ਉੱਥੇ ਜਾ ਕੇ ਭਈਏ ਨੇ ਮੱਕੀ ਦੀ ਰੋਟੀ ਕਹਿ ਤਾ। ਪਰ ਫਿਰ ਵੀ ਮੈਂ ਨਾ ਉਹ ਨੀ ਕਰਿਆ ਵੀ ਐਂ ਨੀ ਕਿਹਾ ਵੀ ਹਾਂ ਮੈਨੂੰ ਆਉਂਦੀ ਨੀ, ਮੈਂ ਕਦੀ ਕਰਿਆ ਨੀ, ਮੈਂ ਉਹ ਨੀ ਕਰਿਆ। ਪਰ ਆਪਣਾ ਕਰ ਲਿਆ ਸਾਰਾ ਕੁੱਝ, ਜਿਹੜਾ ਕੰਮ ਨਹੀਂ ਵੀ ਕਰਿਆ ਨਾ ਉਹ ਵੀ ਕਰ ਲਿਆ ਜਾ ਕੇ।
ਹਾਂ, ਮੋਟ ਜਿਹੀ ਹੋ ਜਾਂਦੀ ਆ ਵੀ ਕਰ ਲੈਣਾ।
ਹੋਰ ਜੀ ਹਾਂ। ਜਾਣੀ ਕਿ ਐਂ ਕਹਿਣਾ ਵੀ ਤਾਂ ਕੋਈ ਵੀ ਹਾਂ ਤਾਂ ਕਿੱਦਾਂ ਕਰੀ ਕਿੱਦਾਂ ਕਰੀ, ਤੇਰੇ ਭਾਜੀ ਦਾ ਤੈਨੂੰ ਸੁਭਾਅ ਦਾ ਪਤਾ ਹੀ, ਉਹਨੇ ਕਦੀ ਅੱਜ ਤੱਕ ਕਿਹਾ ਹੀ ਨਹੀਂ। ਬਾਕੀ ਮੰਮੀ ਨੇ ਤਾਂ ਵਿਚਾਰੀ ਨੇ ਕਿਆ ਕਹਿਣਾ ਤਾਂ ਜਿਹੋ ਜਿਹੀਆਂ ਪਕਾਤੀਆਂ ਉਹ ਜਿਹੀਆਂ ਖਾਧੀਆਂ, ਵੈਸੇ ਠੀਕ ਬਣੀ ਤੀ।
ਹੂੰ ਹੂੰ।
ਪਹਿਲੀ ਵਾਰ ਮੇਰੇ ਆਏ ਨੀ ਵੀ ਹਾਂ ਰੋਟੀ ਬਣੀ ਨੀ, ਚੱਲ ਥੋੜੀ ਐਂ ਤੇੜ ਜੀ ਤਾਂ ਪੈ ਜਾਂਦੀ ਤੀ, ਟੁੱਟ ਜਾਂਦੀ ਤੀ, ਪਰ ਰੋਟੀ ਵਧੀਆ ਬਣੀ।
ਚਲੋ ਹਾਂ, ਕੋਈ ਨੀ, ਕੋਈ ਨਾ, ਹੋ ਤਾਂ ਠੀਕ ਆ।
ਹੋਰ।
ਏਦਾਂ ਹੀ ਮੈਂ ਵੀ ਤਾਂ ਹੁਣ ਐਂ ਸਿੱਖ ਲੈਂਦੀ, ਮੰਮੀ ਨਾਲੇ ਖੁਸ਼ ਹੋ ਜਾਂਦੀ। ਫਿਰ ਕਹੂੰਗੀ ਪੁੱਤ ਦੇਖ ਵੈਸੇ ਤਾਂ ਵੈਰੀ ਗੁੱਡ ਆ, ਪਰ ਐਂ ਕਰ ਲਈ ਐਂ ਕਰ ਲਈ, ਦੋਹਾਂ ਪਾਸੇ ਨੂੰ ਠੀਕ ਆ ਬੰਦਾ।
ਥੋੜੀ ਹਾਂ। ਠੀਕ ਹੈ, ਚਲੋ ਹੌਲੀ ਹੌਲੀ ਹੱਥ ਖੁੱਲਦਾ ਹੁੰਦਾ ਹਨਾ।
ਹੂੰ।
ਬੰਦਾ ਇੱਕੋ ਲਖਤ ਤਾਂ ਨਹੀਂ ਜਾਂਦਾ ਸਭ ਕੁਛ, ਵੀ ਐਂ ਤਾਂ ਹੈ ਨੀ ਬੰਦਾ ਮਾਂ ਦੇ ਪੇਟ ਵਿੱਚ ਸਿੱਖ ਕੇ ਆਉਂਦਾ ਸਭ ਕੁਛ, ਬਾਹਰ ਆ ਕੇ ਹੀ ਸਿੱਖਣਾ ਪੈਂਦਾ।
ਬਾਹਰ ਆ ਕੇ ਸਿੱਖਣਾ ਪੈਂਦਾ। ਚਲੋ।
ਸਭ ਕੁਛ ਹੋ ਜਾਂਦਾ ਹੌਲੀ ਹੌਲੀ। ਹੁਣ ਮੇਰੀ ਕੁੜੀਆਂ ਏ, ਉਹ ਵੀ ਵਿਚਾਰੀਆਂ ਰੋਟੀ ਪਾਣੀ ਕਣਕ ਦਾ ਕਰ ਲੈਂਦੀਆਂ, ਰੋਟੀ ਕਣਕ ਦੀ ਪਕਾ ਲੈਂਦੀਆਂ ਏ।
ਚੁੱਲ੍ਹਾ ਚੱਲਾ ਬਾਲ ਲੈਂਦੀ ਉਹ?
ਹਾਂ, ਨਹੀਂ ਚੁੱਲ੍ਹਾ ਚਾਲਾ ਨਹੀਂ, ਗੈਸ ਪਰੇ।
ਅੱਛਾ।
ਮੈਂ ਕਦੇ ਆਪ ਵੀ ਨੀ ਬਾਲਿਆ ਚੁੱਲ੍ਹਾ ਸੀ ਉੱਥੇ ਬਹੁਤਾ ਗੈਸ ਉਹਨੂੰ ਜਦ ਬਾਲਦੇ ਚੁੱਲ੍ਹਾ ਜਿੱਕਣਾ ਸਾਗ ਸੁਗ ਬਣਾਉਣਾ।
ਓਕੇ।
ਬਸ ਜਦ ਊਂ ਨੀ ਬਾਲਦੇ ਵੀ ਹਰ ਵਾਰ ਚੁੱਲ੍ਹਾ ਬਾਲੀ ਜਾਂਦਾ, ਉਸ ਤਰ੍ਹਾਂ ਨੀ ਕਰਦੇ।
ਹੂੰ। ਠੀਕ ਆ, ਵਧੀਆ ਗੱਲ ਆ। ਮੈਨੂੰ ਤਾਂ ਆਪ ਚੁੱਲ੍ਹੇ 'ਤੇ ਕੰਮ ਕਰਨਾ ਜ਼ਿਆਦਾ ਬੈਸਟ ਲੱਗਦਾ, ਨਾਲੇ ਠੰਡ ਠੁੰਡ ਤੇ ਬਚਾਅ, ਨਾਲੇ ਛੇਤੀ ਬਣ ਜਾਂਦੀ।
ਠੰਡ ਤੋਂ ਵੀ ਨਾਲੇ ਬੰਦਾ ਬੈਠ ਕੇ ਨਾ ਹੋ ਜਾਂਦਾ ਏ।
ਨਾਲੇ ਛੇਤੀ ਹੋ ਜਾਂਦਾ ਦੀਦੀ, ਆਪਾਂ ਉਈਓ ਬਸ ਅੱਗ ਵਾਲੇ ਨੂੰ ਥੋੜੀ ਜਿਹੀ ਘੋਲ ਲੱਗਦੀ ਆ, ਛੇਤੀ ਹੋ ਜਾਂਦਾ ਜੀ।
ਹੂੰ, ਸਹੀ ਗੱਲ ਆ। ਹੂੰ।
ਹੁਣ ਸਾਨੂੰ ਗੈਸ ਦਾ ਹੀ ਆਦਤ ਪਈ ਵੀ ਆਪਣਾ ਵੀ ਚੱਲ ਨਾਲ ਦੀ ਨਾਲ ਜਦੇ ਕਰਕੇ ਬੰਦਾ ਜਦੇ ਖਾ ਲੈਂਦਾ ਨਾ ਫਟਾਫਟ, ਨਾਲ ਦੀ ਨਾਲੇ ਗਰਮ ਗਰਮ ਉਤਰਦੀ ਉਤਰਦੀ। ਪਰ ਜਿਹੜੀ ਚੁੱਲ੍ਹੇ ਦੀ ਰੋਟੀ ਦਾ ਹੈ ਨਾ ਸਵਾਦ, ਔਰ ਬੰਦੇ ਨੂੰ ਬਿਮਾਰੀਆਂ ਨਹੀਂ ਲੱਗਦੀਆਂ। 100 ਨਾਲ 100 ਗੈਸ ਨਾਲ 100 ਬਿਮਾਰੀਆਂ ਹਨ ਬੰਦੇ ਨੂੰ, ਬਹੁਤ ਜ਼ਿਆਦਾ ਉਹ ਆ।
ਦੇਖ ਲਓ। ਔਰ ਚੁੱਲ੍ਹੇ ਨਾਲ ਕੁਛ ਵੀ ਨਹੀਂ ਹੈ।
ਚੁੱਲ੍ਹੇ ਨਾਲ ਐਨ ਬੰਦੇ ਨੂੰ ਰੋਟੀ ਵੀ ਠੀਕ ਆ, ਡਾਕਟਰ ਵੀ ਕਹਿੰਦੇ ਵੀ ਚੁੱਲ੍ਹੇ ਤੇ ਰੋਟੀ ਖਾਓ।
ਦੇਖ ਲਓ, ਹੋਰ ਦੱਸੋ ਕਿਆ ਚਾਹੀਦਾ।
ਹੋਰ ਚਲੋ ਹੁਣ ਕਿਆ ਕਰੇ ਨਾ।
ਕਈਆਂ ਦੇ ਹੁੰਦਾ ਨਹੀਂ ਹੁਣ ਚੁੱਲ੍ਹਾ।
ਹੁੰਦਾ ਨੀ ਗੱਲ ਕੁਛ ਨਾ ਸਾਡੇ ਇੱਧਰ ਚੁੱਲ੍ਹੇ ਤੇ ਲੱਕੜੀ ਲੁੱਕੜੀ ਨੀ ਹੈਗੀ, ਪਾਥੀਆਂ ਨਾਲ ਇਕੱਲਾ ਚੁੱਲ੍ਹਾ ਬਲਦਾ ਨੀ ਹੈਗਾ ਫਿਰ।
ਅੱਛਾ।
ਲੱਕੜੀ ਦਾ ਸਾਡੇ ਥੋੜ੍ਹਾ ਜਿਹਾ ਉਹ ਆ ਪ੍ਰੋਬਲਮ, ਫਿਰ ਮੁੱਲ ਲੈਣੀ ਪੈਂਦੀ ਲੱਕੜੀ, ਮੁੱਲ ਦੀ ਉਹੋ ਜਿਹੀ ਬਲਦੀ ਨੀ ਹੈਗੀ, ਕਦੇ ਗਿੱਲੀ ਕਦੇ ਸੁੱਕੀ, ਥੋੜ੍ਹਾ ਬਹੁਤਾ ਵੀ ਉਹ ਉੱਧਰ।
ਹਾਂ ਵੀ ਆਟਾ ਵਧੀਆ ਦੀਦੀ, ਉਹ ਜੁੜਦਾ ਹੈ।
ਹਾਂ, ਵਧੀਆ ਜੁੜਦਾ ਏ।
ਚੱਲੀ ਜਾਂਦਾ ਕੰਮ ਕਾਰ। ਲੱਗਦੀ ਆ ਵੀ।
ਲਵਪ੍ਰੀਤ ਨੂੰ ਰੋਟੀ ਫਿਰ ਕਣਕ ਦੀ ਲਾਹਣੀ ਪੈਣੀ ਹੈ ਨਾ।
ਦੀਦੀ ਤਾਂ ਕਹਿੰਦੇ ਤੇ ਮੈਂ ਖਿਚੜੀ ਓ ਖਾ ਲੈਣੀ, ਦੁਪਹਿਰ ਦੀ ਖਿਚੜੀ ਬਣਾਈ ਤੀ, ਇਹਨੂੰ ਪੁੱਛ ਲੈਣੀ।
ਹੂੰ।
ਕਹਿੰਦੇ ਤੇ ਮੈਂ ਤਾਂ ਉਹੀ ਖਾਣੀ ਆ, ਵੀ ਰਹਿਣ ਦੀ ਹੋਰ ਬਣਾਉਣ ਨੂੰ।
ਅੱਛਾ।
ਦੀਦੀ ਲਈ ਇਹ ਹਾਰਡ ਆ ਹਨਾ।
ਹੂੰ। ਮੈਂ ਨਾ ਫਿਰ ਮੁੰਡੇ ਦੇ ਵੀ ਦਰਦ ਦੁਰਦ ਹੋਊ ਮੁੰਡੇ ਦੇ ਵੀ ਢਿੱਡ 'ਚ ਫਿਰ ਨਾਲ ਉਹ ਵੀ ਦੇਖਣਾ ਪੈਂਦਾ।
ਵੀ ਪਚਣੀ ਨੀ ਨਾ ਗੱਲ ਆਏ ਬਸ।
ਹੋਰ ਛਿਲੇ 'ਚ ਤਾਂ ਬਹੁਤ ਔਖਾ ਹੋ ਜਾਂਦਾ ਬੰਦੇ ਨੂੰ। ਬਾਕੀ ਚਲੋ ਜਦ ਚੌਂਕੇ ਚੜ੍ਹ ਜੂਗੀ ਫਿਰ ਵੀ ਹੋ ਜਾਂਦਾ, ਫਿਰ ਖਾ ਹੋ ਜਾਂਦੀ ਚੀਜ਼ ਜਿਹੜੀ ਜੀਅ ਕਰਦਾ ਏ।
ਹੂੰ।
ਜਦ ਤੱਕ ਚੌਂਕੇ ਨਹੀਂ ਚੜ੍ਹਦੀ ਜਦ ਤੱਕ ਤਾਂ ਇਹੋ ਜਿਹੀ ਚੀਜ਼ਾਂ ਹੀ ਦੇਖਦੀ ਆ।
ਲਾਈਟ ਲਾਈਟ ਜੀ ਹਾਂ।
ਬਾਕੀ ਦੇਖਦੇ ਸਲਾਹ ਕਰਦੇ ਕਦ ਹੁੰਦਾ ਨਾ ਚੌਂਕੇ ਦਾ ਕਰਨਾ।
ਹਾਂ, ਮਾਂ ਨਾਲੇ ਤਾਂ ਕਰੀ ਜਾਂਦੇ ਕਰ ਲੋ ਹੁਣ ਅੱਗੇ ਅੱਗੇ ਦਿਨ ਵਧੀ ਜਾਂਦੇ। ਹੁਣ ਭਾਜੀ ਬਿਮਾਰ ਸੀਗੇ ਤਾਂ ਕਰਕੇ ਹੁਣ ਭਾਜੀ ਵੀ ਚਲੋ ਫਾਈਨਲੀ ਘਰ ਆ ਗਏ।
ਹੂੰ।
ਹੁਣ ਦੇਖ ਲੈਂਦੇ ਆ ਕਦ ਕਰਨਾ।
ਬਹੁਤ ਔਖਾ ਹੋ ਜਾਂਦਾ ਜੇ ਬੰਦਾ ਹੋਸਪਿਟਲ ਹੁੰਦਾ ਨਾ, ਟਾਈਮ ਨੀ ਨਿਕਲਦਾ।
ਮੈਂ ਤਾਂ ਰੋਜ਼ ਜਾਂਦੀ ਰਹੀ ਆਨੇ ਬਹਾਨੇ ਨਾਲ, ਦੇਖ ਲਾ।
ਹਾਂ।
ਮੈਂ ਤਾਂ ਵੀ ਉਹ ਮੈਨੂੰ ਹੁੰਦਾ ਵੀ ਭਾਜੀ ਨੂੰ ਮਿਲਿਆ ਜਾ ਕੇ, ਮੈਂ ਭਾਜੀ ਨੂੰ ਮਿਲਿਆ ਵਾ ਜਾ ਕੇ, ਦੇਖ ਲਓ। ਕਦੇ ਵਿੱਕੀ ਚਾਚੇ ਦਾ ਕਹਾ ਲਿਆਉਣਾ ਕਦੇ ਵੀ ਹਾਂ ਵੀ ਦੇਖ ਲਾ ਵੀਰ ਠੀਕ ਆ ਹੈ, ਤੇ ਪਾਪਾ ਰਾਂ ਨਾਲ ਚੱਲ ਜਾਣਾ ਵੀ ਹਾਂ ਦੇਖ ਲਾ ਵੀਰ ਠੀਕ ਆ, ਜਿਹਦੇ ਨਾਲ ਪਿਆਰ ਆ ਬਸ ਗੱਲ ਉਹ ਹੁੰਦੀ ਆ।
ਹੋ ਜਾਂਦਾ ਏ। ਹੂੰ। ਮੇਨ ਗੱਲ ਉਹੀ ਹੈ ਹੋਰ। ਬਾਕੀ ਵਧੀਆ, ਪਰਮਾਤਮਾ ਇੱਕਣੇ ਪਿਆਰ ਬਣਾ ਕੇ ਰੱਖੇ ਭਾਈ ਤੁਹਾਡਾ।
ਹੂੰ। ਨਹੀਂ ਬੜੇ ਵੀਰ ਨਾਲ ਜ਼ਿਆਦਾ ਹੈ ਕੁਛ ਪਤਾ ਕਾਤੇ ਉਹ ਮੇਰੇ ਤੇ ਮੇਰੇ ਵੀਰ ਕਰਕੇ ਢਿੱਡ ਝੁਲਕ ਦਿੰਦਾ ਮਾੜਾ ਜਿਹਾ, ਤਾਂ ਕਰਕੇ ਵੀ ਤੂੰ ਐ ਕਾਤੇ ਕਰਦਾ ਮੈਨੂੰ, ਐ ਕਾਤੇ ਛੇੜਦਾ, ਤਾਂ ਕਰਕੇ ਮੇਰਾ ਤਾਂ ਕੁਛ ਜ਼ਿਆਦਾ ਹੀ ਉਹਦੇ ਨਾਲ।
ਹਾਂ। ਉਹ ਫੇਰ ਬਾਅਦ ਬੋਲਦਾ ਨੀ, ਦੂਸਰੇ ਨੂੰ ਬੋਲਣ ਨੀ ਦਿੰਦਾ।
ਹਾਂ, ਆਹ ਗੱਲ ਆ।
ਇਹ ਕੰਮ ਹੋ ਜਾਂਦਾ ਏ।
ਕਹੋਗੇ ਤੂੰ ਜੈਸਮੀਨ ਨੂੰ ਯਾਰ ਬੋਲੀਓ ਜਾਂਦਾ, ਹਟ ਜਿਆ ਕਰ ਹੁਣ, ਤੂੰ ਹਟ ਜਿਆ ਕਰ।
ਹਾਂ।
ਫਿਰ ਮੈਨੂੰ ਬਹੁਤ ਹੁੰਦਾ ਵੀ ਮੇਰਾ ਸਪੋਰਟ ਕਰਦਾ।
ਵਧੀਆ ਸਮਾਂ।
ਕਿਉਂਕਿ ਸਾਡੇ 'ਚ ਜੇਠ ਵਾਲਾ ਨਹੀਂ, ਬੜੇ ਵੀਰ ਵਾਲਾ ਹੋਆ ਵੀ ਵੀਰ ਆ ਭਾਈ ਮੇਰਾ।
ਭਾਈ ਦਾ ਪਿਆਰ, ਸਹੀ ਗੱਲ ਆ।
ਬਾਕੀ ਹੁਣ ਦੀਦੀ ਪਤਾ ਕਿਆ, ਇਹ ਕੰਮ ਨੂੰ ਬਹੁਤ ਜਾਣੇ ਗਲਤ ਵੀ ਲੈ ਕੇ ਜਾਉਂਗੇ।
ਸਹੀ ਗੱਲ ਆ।
ਵੀ ਰਵਿੰਦਰ ਵੀ ਤੇਰਾ ਵੀਰ ਲੱਗਿਆ, ਇਹੋ ਜਿਹੀਆਂ ਗੱਲਾਂ ਬਹੁਤ ਬੋਲਦੇ ਆ।
ਲੋਕ। ਅੱਛਾ।
ਹਾਂ ਦੇਖੋ, ਹੁਣ ਮੈਂ ਕਹਿ ਦਿੰਦੀ ਵੀ ਬੜਾ ਵੀਰ ਬਾਪ ਸਮਾਨ ਹੁੰਦਾ ਹਨਾ, ਠੀਕ ਆ, ਹੈਂ ਤੇ ਬਾਪ ਫਿਰ ਰਵਿੰਦਰ ਵੀ ਇਹੋ ਜਿਹਾ ਹੀ ਲੱਗਿਆ, ਆਏਂ ਲੱਗਿਆ, ਉਹ ਲੱਗਿਆ, ਆਏਂ ਬੋਲਦੇ ਆ।
ਹਾਂ।
ਫਿਰ ਕੀ ਕਰੂੰਗੀ ਤੂੰ ਦੱਸ ਮੈਨੂੰ।
ਚਲੋ, ਜਿਹਦੀ ਸੋਚ ਜਿੰਨੀ ਕੁ ਉਨੀ ਕੁ ਵਰਤ ਲੈਂਦਾ ਅਗਲਾ।
ਉਨੀ ਕੁ ਉਹਨੇ ਉਨੀ ਕੁ ਗੱਲ ਕਰ ਲੈਣੀ। ਮੈਂ ਵੈਸੇ ਤੁਹਾਨੂੰ ਦੱਸ ਕਰ ਗੱਲ ਕਰਦੀ ਆ ਵੀ ਜਿਵੇਂ ਹੁਣ ਆਪਣਾ ਵੀਰ ਆ ਨਾ, ਮੈਂ ਉਹਨੂੰ ਦਿਲੋਂ ਵੀਰ ਮੰਨਦੀ ਵੀ ਮੇਰਾ ਹਨਾ, ਕੁਛ ਵੀ ਗੱਲ ਆ ਵੀ ਮੇਰੇ ਕੋਲ ਵੈਸੇ ਵੀ ਕੋਈ ਬੜਾ ਵੀਰ ਹੈ ਨਹੀਂ ਵੀ ਜਿਹੜਾ ਮੇਰੇ ਤੇ ਵੀ ਮੈਂ ਜਿਹਦੇ ਨਾਲ ਬੇਝਿਜਕ ਹੋ ਕੇ ਗੱਲ ਕਰ ਲੈਂਦੀ।
ਹਾਂ। ਹੋਰ ਹੋਰ। ਹਾਂ ਹਾਂ। ਹਾਂ ਬਈ ਗੱਲ ਗੱਲ ਬੰਦਾ ਸ਼ੇਅਰ ਕਰ ਲੈਂਦਾ ਜਿਹਦੇ ਗੱਲ। ਹਾਂ।
ਹੁਣ ਮੈਨੂੰ ਕੋਈ ਵੀ ਗੱਲ ਹੁੰਦੀ ਹੈ ਕਿਸੇ ਵੀ ਤਰ੍ਹਾਂ, ਮੈਂ ਜਦੇ ਭਾਜੀ ਨਾਲ ਸ਼ੇਅਰ ਕਰ ਲੈਂਦੀ ਹਾਂ ਹਨਾ, ਭਾਜੀ ਆਏਂ ਕਰਕੇ ਆਏ ਆ, ਮੇਰੀ ਸੁਣਦਾ ਨਹੀਂ ਰਵਿੰਦਰ, ਆਏ ਆ ਭਾਜੀ ਮੈਨੂੰ ਆਏਂ ਪ੍ਰੋਬਲਮ ਆ ਰਹੀ ਹੈ।
ਫੇਰ ਠੀਕ ਹੈ ਹਾਂ।
ਜਦੇ ਕਹਿ ਦਿੰਦੀ ਜੈਸਮੀਨ ਆਏਂ ਕਰਕੇ ਆਏਂ ਕਰਨਾ, ਬਾਕੀ ਜੇ ਆਏਂ ਨਹੀਂ ਹੁੰਦਾ ਮੈਂ ਆਪੇ ਕਰ ਲੂੰਗਾ।
ਹਾਂ। ਫੇਰ ਐਨੇ ਚ ਸਾਰਾ ਹੋ ਜਾਂਦਾ ਬੰਦੇ ਨੂੰ।
ਇੰਨੇ 'ਚ ਸਹਾਰਾ ਹੋ ਜਾਂਦਾ ਵੀ ਇਹਨੂੰ ਪਤਾ ਸਾਰਾ ਕੁਝ, ਚੱਲ ਵੀ ਖੜਾ ਨਾਲ ਮੇਰੇ।
ਹੋਰ ਹੋਰ ਇੰਨਾ ਕੁ ਹੋ ਜਾਂਦਾ।
ਹੋਰ ਕਿਆ, ਬਾਕੀ ਤਾਂ ਜਿਹਨੇ ਗਲਤ ਸੋਚਣਾ ਉਹਨੇ ਸੋਚਣਾ ਹੀ ਹੈ, ਜਿੱਧਰ ਨੂੰ ਮਰਜ਼ੀ ਦੇਖ ਲਓ।
ਉਹੀ ਗੱਲ ਆ, ਬੰਦੇ ਦੀ ਜਿੰਨਾ ਕੁ ਬੰਦੇ ਦੀ ਸੋਚ ਆ ਨਾ, ਬੰਦਾ ਆਪੇ ਉਨਾ ਕੁ ਉਹ ਕਰ ਲੈਂਦਾ ਈ।
ਉਨੀ ਕੁ ਸੋਚ ਰੱਖ ਲੈਂਦਾ ਬਸ। ਐ ਨਹੀਂ ਬਣਾਉਣਾ ਜਿਹਨੇ ਜਿੰਨਾ ਕੁ ਸੋਚਣਾ ਉਹਨਾਂ ਕੁ
ਆਪਾਂ ਕਿਸੇ ਦੀ ਸੋਚ ਬਦਲ ਨੀ ਨਾ ਸਕਦੇ।
ਨਹੀਂ ਬਦਲ ਸਕਦੇ।
ਅਗਲੇ ਉਹ ਉਹਨਾਂ ਨੂੰ ਆਪਣੀ ਸੋਚ ਜ਼ਿਆਦਾ ਵਧੀਆ ਲੱਗਦੀ ਹੈ ਨਾ ਵੀ ਹਾਂ ਅਸੀਂ ਕਿਸੇ ਲਈ ਐ ਸੋਚਦੇ, ਗ਼ਲਤ ਸੋਚਦੇ ਆ ਵੀ ਅਸੀਂ ਸਹੀ ਹੈ।
ਆਏ ਸੋਚਦੇ ਨਾਲੇ ਕੁਛ ਨਾ ਦੀਦੀ, ਉਹ ਆਪਣੀ ਦੱਸਦੇ ਆ ਵੀ ਸਾਡੀ ਇੱਥੇ ਤੱਕ ਸੋਚ ਹੈ।
ਹਾਂ, ਉਹੀ ਤਾਂ ਗੱਲ ਆ, ਮੇਨ ਗੱਲ ਆਹੀ ਆ ਸਾਰੀ। ਚਲੋ, ਜਿੰਨਾ ਕੁ ਕਿਸੇ ਦਾ ਦਿਲ ਕਰਦਾ ਏ ਉਹ ਕਰਦਾ ਬੋਲਣ ਤੋਂ ਸਮਾਂ ਠੀਕ ਹੈ।
ਮੈਨੂੰ ਨਾ ਖੁਸ਼ੀ ਪਤਾ ਕਦ ਹੁੰਦੀ ਹੈ ਵੀ ਜਦ ਜੇ ਮੈਂ ਕੋਈ ਗਲਤੀ ਕਰਤੀ, ਮੈਨੂੰ ਬੰਦਾ ਪਰਸਨਲੀ ਕਹਿੰਦਾ, ਰਵਿੰਦਰ ਕੋਲ ਫੋਨ ਹੈ ਨਾ, ਜੈਸਮੀਨ ਨਾਲ ਗੱਲ ਕਰਾ ਦੋ, ਠੀਕ ਹੈ ਜੈਸਮੀਨ ਪੁੱਤ ਆਏਂ ਕਰ ਲਿਆ ਕਰ, ਆਏਂ ਕਰ ਲਿਆ, ਇਸ 'ਚ ਖੁਸ਼ੀ ਹੁੰਦੀ ਆ ਹਨਾ।
ਹਾਂ। ਹਮ, ਹਾਂ ਬਈ ਬੰਦਾ।
ਇੱਕ ਬੰਦੇ ਨੇ ਰਵਿੰਦਰ ਨੂੰ ਗੱਲ ਕਹਿਣੀ ਤੇਰੀ ਘਰ ਵਾਲੀ ਤਾਂ ਯਾਰ ਆਏਂ ਕਰਦੀ, ਉੱਥੇ ਮੈਨੂੰ ਬਹੁਤ ਚਿੜ ਚੜਦੀ ਆ ਵੀ ਤੁਸੀਂ ਉਹਦੇ ਕਾਹਤੇ ਕੰਨ ਭਰਦੇ ਆ, ਤੁਸੀਂ ਮੈਨੂੰ ਕਹੋ ਵੀ ਹਾਂ ਭਾਈ ਜਾਂ ਮਾੜੀ ਜਿਹੀ ਜੈਸਮੀਨ ਨਾਲ ਗੱਲ ਕਰਾ ਵੀ, ਪਰ ਫੋਨ ਸਪੀਕਰ ਤੇ ਰੱਖ ਲਈ, ਤੂੰ ਵੀ ਸੁਣਨਾ, ਇੱਥੇ ਦੋਹਾਂ ਦੀ ਗੱਲ ਰਹਿ ਜਾਣੀ।
ਹਾਂ। ਹਾਂ, ਮੈਨੂੰ ਕਹੋ ਆ ਕੇ ਜੋ ਵੀ ਗੱਲ ਕਰਨੀ ਹੈ। ਹਾਂ, ਸਹੀ ਗੱਲ।
ਬੰਦਾ ਸਮਝਦੇ।
ਅੱਛਾ, ਰਵਿੰਦਰ ਨੂੰ ਗੱਲਾਂ ਕਹਿੰਦੇ ਹੋਣੇ ਲੋਕ, ਦੱਸ ਕਿੰਨਾ ਉਹ ਕਰਦੇ ਨਾ।
ਹਾਂ ਹਾਂ ਦੇਖ ਲਓ ਵੀ ਇਹਨਾਂ ਦਾ ਘਰ ਖਰਾਬ ਹੋਵੇ ਯਾਰ, ਵੀ ਤੇਰੀ ਤੀਵੀਂ ਤਾਂ ਐਂ ਕਰਦੀ ਆ, ਉਹ ਕਰਦੀ, ਗੱਲ ਤਾਂ ਆਈ ਦੀਦੀ।
ਘਰ ਖ਼ਰਾਬ ਇਸ ਤਰ੍ਹਾਂ ਨਹੀਂ ਹੋਣ ਲੱਗੇ ਜੀ।
ਬਸ।
ਹਾਂ, ਜਿਹਦੀ ਜਿੰਨੀ ਕੁ ਸੋਚ ਹੈ ਵਰਤੀ ਜਾਣ ਦੋ, ਤੁਸੀਂ ਆਪਣਾ ਦਿਮਾਗ ਚਲਾਓ।
ਬਸ ਜੋ ਵੀ ਹੈ, ਮੈਨੂੰ ਫੀਲ ਹੋ ਜਾਂਦਾ ਰਵਿੰਦਰ ਕਹਿੰਦਾ ਉਹਨਾਂ ਨੇ ਬੋਲਣਾ ਹੈ। ਰਵਿੰਦਰ ਮੈਂ ਸਿੱਧਾ ਹੀ ਕਹਿੰਦਾ, ਉਹਨਾਂ ਨੇ ਬੋਲਣਾ ਹੈ, ਕਹਿੰਦਾ ਆਪਾਂ ਨੂੰ ਸਮਝ ਚਾਹੀਦੀ ਆ।
ਹੋਰ ਕਿਆ। ਹੋਰ ਹੋਰ।
ਠੀਕ ਹੈ, ਮੈਂ ਤਾਂ ਫਿਰ ਮੈਂ ਕਹਿਣਾ ਚਲ ਠੀਕ ਹੈ, ਮੈਨੂੰ ਗੱਲ ਰਵਿੰਦਰ ਨੂੰ ਇਹ ਗੱਲ ਮੈਨੂੰ ਕਹਿਣੀ ਚਾਹੀਦੀ ਹੈ, ਉਲਟਾ ਵੀ ਰਵਿੰਦਰ ਮੈਨੂੰ ਸਮਝਾਉਂਦਾ ਇਹ ਗੱਲ।
ਹੂੰ। ਹੋਰ ਹੋਰ।
ਦੇਖ ਲਓ, ਮੈਂ ਕਿਹਾ ਚਲੋ ਕੋਈ ਗੱਲ ਨਹੀਂ,
ਚਲੋ।
ਚੱਲੀ ਜਾਂਦਾ ਦੀਦੀ।
ਅਗਲੇ ਦੀ।
ਹੁਣ ਦੋ ਪਹਿਲੂ ਆ,
ਦੋ ਭਾਂਡੇ ਤਾਂ ਖੜਕਦੇ ਹੀ ਹੁੰਦੇ ਆ।
ਖੜਕਦੇ ਹੀ ਹੁੰਦੇ ਆ। ਨਾਲੇ ਜਿੱਥੇ ਪਿਆਰ ਆ, ਉੱਥੇ ਹੀ ਖੜਕਣਾ।
ਸਹੀ ਗੱਲ।
ਸਾਡੇ ਦਿਨ ਚ ਨੂੰ ਬਹੁਤ ਹਜ਼ਾਰ ਵਾਰ ਖੜਕਦੀ, ਮੈਂ ਨੀ ਤੈਨੂੰ ਬੁਲਾਉਣਾ, ਮੈਂ ਨੀ ਆਈ ਨੀ, ਉਹ ਨੀ, ਉਹ ਨੀ।
ਹਾਂ,
ਜਦ ਫਿਰ ਮੈਨੂੰ ਮਨਾ ਵੀ ਲਓ, ਮੈਂ ਮਨਾ ਲੈਂਦੀ ਆ, ਸਰਦਾ ਨੀ ਹੁਣ ਇੱਕ ਦੂਜੇ ਬਿਨਾਂ ਰਹਿਣਾ ਤਾਂ ਇਕੱਠੇ ਆ।
ਰਹਿਣਾ ਜਾਂ ਇਕੱਠੇ ਬੰਦੇ ਨੇ।
ਹਾਂ।
ਨਾਲੇ ਇੰਨੇ ਕੁ ਤਾਂ ਨੋਕ ਝੋਕ ਹੁੰਦੀ ਓ ਰਹਿੰਦੀ ਬੰਦੇ ਦੀ।
ਉਹ ਤੁਸੀਂ ਸਾਡੀ ਤਾਂ ਛੱਡੋ, ਤੁਸੀਂ ਮੰਮੀ ਪਾਪੇ ਦੀ ਦੇਖ ਲਿਓ। ਮੰਮੀ ਕਹੋਗੇ ਸਵੇਰੇ ਹਾਕ ਮਾਰੂਗੀ, ਉਹ ਬਿੰਦੇ ਉੱਠ ਜਾ ਪੁੱਤ, ਮੈਂ ਇਸ ਚਲਾ। ਪਾਪਾ ਜੀ ਕਰੂ ਹੂੰ ਹੂੰ, ਆ ਤੂੰ ਪੈ ਜਾ ਚੁੱਪ ਕਰਕੇ, ਮੈਂ ਤਾਂ ਮੁੰਡੇ ਨੂੰ ਹਾਕ ਮਾਰਦੀ ਆ। ਮੈਨੂੰ ਬਹੁਤ ਹਾਸੀ ਆਉਂਦੀ ਆ ਜਦ ਮੰਮੀ ਆਏ ਆਏ ਕਹਿੰਦੀ ਹੁੰਦੀ ਪਾਪਾ ਜੀ ਨੂੰ।
ਹਾਂ,
ਓਹੋ, ਮੈਂ ਕਿਹਾ ਚੱਲ ਕੋਈ ਨੀ, ਉਹਨਾਂ ਦੀ ਵੀ ਦੇਖ ਸੋਹਣੀ ਜ਼ਿੰਦਗੀ ਨਿਕਲਦੀ ਦੀਦੀ, ਦੇਖੋ ਹੱਸ ਤੁੱਸ ਕੇ।
ਸਹੀ ਗੱਲ ਹੈ। ਹੁਣ ਤੱਕ ਬੰਦਾ ਇੰਨਾ ਪਿਆਰ ਨਾਲ ਚੱਲ ਬੰਦਾ ਫਿਰ ਵੀ ਨਿਆਣੇ ਪਲ ਗਏ, ਸਭ ਕੁਝ ਹੋ ਗਿਆ ਨਾ, ਵਿਆਹ ਹੋ ਗਏ, ਵਧੀਆ ਜ਼ਿੰਦਗੀ ਨਿਕਲ ਗਈ।
ਹੂੰ। ਹੋਰ ਕਿਆ, ਦਾਦੀ ਵੀ ਬਣ ਲਈ ਦੇਖ ਲੋ, ਨਾਨੀ ਵੀ ਬਣ ਲਏ।
ਸਭ ਕੁਛ ਹੋ ਗਿਆ, ਪਰਮਾਤਮਾ ਨੇ ਸਭ ਕੁਝ ਇੱਥੇ ਤੱਕ ਦਿਖਾ ਤਾ।
ਹਾਂ,
ਇਹ ਚੀਜ਼ ਨਹੀਂ ਕੋਈ ਵੀ ਰਹੀ ਵੀ ਹਾਂ ਅਸੀਂ ਕੁਝ ਦੇਖਿਆ ਨਹੀਂ, ਸਭ ਕੁਝ ਦਿਖਾ ਤਾ ਦੇਖ ਲਓ ਆਪਾਂ ਨੂੰ।
ਸਭ ਕੁਝ ਦੇਖ ਲਿਆ।
ਮੁੰਡੇ ਬਥੇਰੇ ਲਾਇਕ ਆ, ਵੀ ਆਏ ਨੀ ਹੈਗਾ ਵੀ ਚੱਲ ਬੋਲਦੇ ਆ ਜਾਂ ਪੁੱਛਦੇ ਨੀ ਜਾਂ ਉਹ ਨੀ ਕਰਦੇ।
ਹੂੰ।
ਮਜਾਲ ਆ ਕਦੇ, ਹਾਂ, ਜ਼ਿੰਮੇਵਾਰੀ ਸਾਂਭੀ ਬੈਠੇ, ਮਜਾਲ ਆ।
ਜ਼ਿੰਮੇਵਾਰੀ ਸਾਂਭੀ ਬੈਠੇ ਆ ਵੀ।
ਨਾਲੇ ਫਿਰ ਮੰਮੀ ਪਾਪਾ ਤੋਂ ਇਲਾਵਾ ਕੋਈ ਕੰਮ ਕਰ ਦੇਵੇ ਨਾ, ਉਹ ਵੀ ਨੀ ਹੈਗਾ, ਸਭ ਸਲਾਹ ਨਾਲ ਕਰਨਾ।
ਹੋਰ।
ਪਹਿਲਾਂ ਡੈਡੀ ਕੋਲ ਸਲਾਹ ਆਉਂਗੀ ਵੀ ਡੈਡੀ ਐਂ ਤੇ ਐਂ ਕੰਮ ਕਰ ਲਈਏ, ਬਸ ਠੀਕ ਹੈ।
ਹਾਂ
ਫਿਰ ਦੋਹੇ ਭਾਈਆਂ ਨੇ ਇਹਨਾਂ ਨੇ ਉੱਧਰ ਸਲਾਹ ਕਰਨੀ ਵੀ ਹਾਂ ਹੁਣ ਐਂ ਕਰ ਲਈਏ, ਤਾਂ ਕਰ ਲਓ ਬਸ।
ਹਾਂ, ਵਧੀਆ ਆਇਓ ਚੱਲਦਾ ਕੰਮ।
ਠੀਕ ਹੈ। ਪਰਮਾਤਮਾ ਇੱਕਣ ਇਹਨਾਂ ਦੀ ਹਰਦਮ ਬਣਾ ਕੇ ਰੱਖੇ ਨਾ।
ਬਣਾ ਕੇ ਰੱਖੇ ਬਸ। ਨਾਲੇ ਦੀਦੀ ਦੇਖੋ, ਮੇਰੀ ਗੱਲ ਸੁਣੋ, ਜੇ ਬਜ਼ੁਰਗਾਂ ਨੇ ਤੁਸੀਂ ਮਾੜੀ ਜਿਹੀ ਸਪੋਰਟ ਕਰ ਲੂੰਗੇ, ਉਹਨਾਂ ਨੇ ਖੁਸ਼ ਹੋਣਾ, ਘਟਣੀ ਉਹਨਾਂ ਨੂੰ ਕੁਝ ਵੀ ਨਹੀਂ।
ਸਹੀ ਗੱਲ ਆ, ਹਾਂ, ਘਟਨਾ ਚਾਹੀਦਾ।
ਸਭ ਉਹਨਾਂ ਨੂੰ ਦੱਸ ਹੋਵੇ ਪਾਪਾ ਜੀ।
ਨਾਲੇ ਮੇਨ ਗੱਲ ਹੀ ਸਾਰੀ ਆਪਣੀ ਮੇਨ ਮਾਂ ਬਾਪਾਂ ਤੇ ਹੀ ਸ਼ੁਰੂ ਹੁੰਦੀ, ਮਾਂ ਬਾਪਾਂ ਤੇ ਹੀ ਮੁੱਕਦੀ ਆ ਜੀ।
ਹੋਰ ਕੀ। ਹੂੰ।
ਜਿਹੜੇ ਬੰਦੇ ਨੇ ਆਪਣੇ ਮਾਂ ਬਾਪਾਂ ਦੀ ਇੱਜ਼ਤ ਕਰ ਲਈ ਨਾ, ਉਹ ਬੰਦਾ ਕਦੇ ਵੀ ਜ਼ਿੰਦਗੀ 'ਚ ਮਾਰ ਨਹੀਂ ਖਾ ਸਕਦਾ।
ਮਾਰ ਨਹੀਂ ਖਾਂਦਾ, ਰਾਈਟ, ਸਹੀ। ਉਹ ਮੈਂ ਰਵਿੰਦਰ ਨੂੰ ਕਈ ਵਾਰ ਕਹਿ ਦਿੰਦੀ ਆ, ਮੈਂ ਕਿਹਾ ਤੂੰ ਤਾਂ ਮੇਰਾ ਦੂਸਰਾ ਬਾਪ ਆ। ਕਿਉਂਕਿ ਜਿਵੇਂ ਪਾਪਾ ਦਾ ਨੇਚਰ ਆ, ਉਵੇਂ ਸੇਮ ਰਵਿੰਦਰ ਦਾ ਨੇਚਰ ਆ। ਇਹ ਵੀ ਭੱਖਣ ਲੱਗੇ ਟਾਈਮ ਨਹੀਂ ਲਾਉਂਦੇ, ਉਹ ਵੀ ਪਾਪਾ ਵੀ ਭੱਖਣ ਲੱਗੇ ਟਾਈਮ ਨਹੀਂ ਲਾਉਂਦੇ।
ਫੇਰ
ਹੁਣ ਇਹਨਾਂ ਨੇ ਵੀ ਕੋਈ ਡਿਸੀਜਨ ਲੈਣਾ, ਦਿਮਾਗ ਨਾਲ ਸੋਚ ਕੇ ਲੈਣਾ ਵੀ ਐਂ ਕਰਨਾ, ਉਹ ਕਰਨਾ, ਉਹੀ ਉਧਰ ਕੁਛ ਪਾਪਾ ਦਾ ਹੈ।
ਸਹੀ ਗੱਲ।
ਦੇਖ ਲਓ ਜੇ ਤੁਸੀਂ ਪਾਪਾ ਦਾ ਦਿਮਾਗ ਤਾਂ ਐਂ ਦੇਖੋਗੇ, ਇੰਜੀਨੀਅਰਾਂ ਨੂੰ ਫੇਲ ਕਰ ਦੂੰਗੇ।
ਫੇਰ ਅੱਛਾ।
ਇੰਨਾ ਦਿਮਾਗ ਆ ਉਹਨਾਂ ਦਾ, ਜੋ ਮਰਜ਼ੀ ਮੈਂ ਕਹਿੰਦੀ ਚਾਹੇ ਕਢਾਈ ਕਢਵਾ ਲਾ, ਚਾਹੇ ਸੂਟ ਸਲਵਾ ਲਾ, ਸਭ ਕੁਛ।
ਫੇਰ ਮੈਂ ਦੇਖੇ ਮਸ਼ੀਨਾਂ ਸਵਾਰਦੇ ਵੀ ਦੇਖੇ।
ਦੇਖ ਲਾ ਦੀਦੀ, ਸੂਟ ਵੀ ਸੀਂਦੇ ਆ ਉਹ।
ਵੀ ਅੱਛਾ।
ਹਾਂ, ਕੁੜਤਾ ਪਜਾਮਾ ਵੀ ਕਟਾ ਲਾ, ਚਾਹੇ ਆਪਣਾ ਸਿੰਪਲ ਸੂਟ ਵੀ ਸਵਾ ਲਾ, ਇੱਕ ਵਾਰ ਦੇਖਣਾ ਉਹਨਾਂ ਨੇ ਮਾੜਾ ਜਿਹਾ ਵੀ ਐਂ ਕਰਕੇ ਐਂ ਕੱਟਿਆ, ਐਂ ਕਰਕੇ ਐਂ ਕੱਟਿਆ, ਜਦੇ ਕੱਟ ਦੂੰਗੇ।
ਅੱਛਾ। ਫੇਰ ਦਿਮਾਗ ਦੀ ਗੱਲ ਆ ਨਾ ਸਾਰੀ ਮੇਨ।
ਦੇਖ ਲਾ, ਕਹਿੰਦੇ ਇੰਟਰਸਟ ਹੋਣਾ ਚਾਹੀਦਾ।
ਨਹੀਂ ਬੰਦਾ, ਹਾਂ, ਜਿੰਨਾ ਮਰਜ਼ੀ ਬੰਦਾ ਉਹ ਕਰ ਲਵੇ, ਨਹੀਂ ਸੌਖਾ ਜਿਹਾ ਆਪਣਾ ਸਿੱਖ ਨਹੀਂ ਹੁੰਦਾ।
ਹੂੰ, ਗੱਲ ਇੰਟਰਸਟ ਦੀ ਹੈ।
ਮੈਨੂੰ ਲੱਗਦਾ ਮੈਂ ਕੱਪੜੇ ਸਿੱਖੇ ਤੇ ਜਦ ਮੈਂ ਆਪਣਾ ਸ਼ੁਰੂ ਕਰਿਆ ਤਾਂ
ਹੁਣ ਜੇ ਮੇਰੇ 'ਚ ਇੰਟਰਸਟ ਹੀ ਨਾ ਹੋਵੇ ਫਿਰ।
ਦੀਦੀ, ਥੋੜੀ ਮੋਟਰ ਚਲਾਓ, ਪਾਣੀ ਖਤਮ ਹੋ ਗਿਆ।
ਮੈਨੂੰ ਸਾਲ ਡੇਢ ਸਾਲ ਲੱਗ ਗਿਆ ਹੋਣਾ ਮੈਂ ਕਹਿੰਦੀ।
ਦੇਖ ਲਓ ਲੈ। ਦੀਦੀ, ਆਏ ਤਾਂ ਮੈਨੂੰ ਵੀ ਆਉਂਦੇ ਆ, ਮੈਨੂੰ ਸਲਵਾਰ ਸਲਵੂਰ ਜੜਨੀ, ਕਮੀਜ਼ ਬਣਾਉਣਾ ਆਉਂਦਾ, ਪਰ ਆਏ ਹੁੰਦਾ ਕੋਈ ਕਟਿੰਗ ਕਰਕੇ ਦੇ ਦੇਵੇ, ਮੈਂ ਕਰ ਲੂੰਗੀ।
ਅੱਛਾ।
ਹੂੰ।
ਠੀਕ।
ਪਰ ਫਿਰ ਦੀਦੀ ਮੈਂ ਜਾਣ ਕੇ ਫਾਹਾ ਵੀ ਨਹੀਂ ਲੱਗਾ ਵੀ ਦੇਖ ਜੇ ਮੈਂ ਕੱਪੜਿਆਂ ਦਾ ਫਾਹਾ ਲੈ ਲਿਆ, ਫਿਰ ਵੀਡੀਓ ਵੀਡੀਓ ਰੁਲ ਜਾਣਾ ਹਨਾ, ਆਏਂ ਕਰਕੇ ਘੁੰਮਣਾ ਫਿਰਨਾ।
ਨਹੀਂ ਜੈਸਮੀਨ, ਵੀਡੀਓ ਵਿੱਚ ਜ਼ਿਆਦਾ ਬੰਦੇ ਦਾ ਹੁੰਦਾ। ਹੁਣ ਕਈ ਮੈਂ ਵੀਡੀਓ ਦੇਖਦੀ ਹਾਂ ਨਾ, ਕੱਪੜੇ ਵਾਲੀਆਂ ਦੇ ਵਿੱਚ ਵੀਡੀਓ ਦੇਖਦੀ ਹੁੰਦੀ ਹਾਂ, ਉਹ ਆਪਣੇ ਕੱਪੜੇ ਦੇ ਵਿੱਚ ਜਿੱਕਣਾ ਆਪਾਂ ਨੇ ਸਿਖਾਉਣਾ ਕਿਸੇ ਨੂੰ, ਬਹੁਤ ਜ਼ਿਆਦਾ ਵੀਡੀਓ ਬਣਾਉਂਦੇ, ਇਸ ਤਰ੍ਹਾਂ ਸਿਖਾਉਂਦੇ ਆ ਵੀਡੀਓ ਵਿੱਚ।
ਹੂੰ
ਹੁਣ ਕਈ ਮੈਂ ਵੀ ਦੇਖਦੀ, ਜਦ ਨਹੀਂ ਜਿੱਕਣਾ ਕੋਈ ਚੀਜ਼ ਸਮਝ ਆਉਂਦੀ, ਫਿਰ ਮੈਂ ਵੀਡੀਓ ਹੀ ਦੇਖਦੀ ਹੁੰਦੀ ਆ। ਇੱਕ ਦੋ ਉਹਨਾਂ ਦੀ ਰੱਖੀ ਵੀ ਮੈਂ ਟੇਲਰਾਂ ਦੀ, ਉਹਨਾਂ ਦੀ ਵੀਡੀਓ ਦੇਖ ਲੈਣੀ, ਉਹਨਾਂ 'ਚ ਦੇਖ ਲੈਣਾ ਵੀ ਇਹ ਕਿਆ ਕਰਦੇ, ਕਿੱਕਣਾ ਕਰਦੇ, ਬਸ ਉਹਦੇ 'ਚ ਬੰਦੇ ਨੂੰ
ਹੂੰ ਹੂੰ।
ਮੰਮੀ, ਮੈਨੂੰ ਦਿਓ
ਸਮਝ ਆ ਜਾਂਦੀ ਹੈ।
ਉਹੀ ਹੈ ਜਿੱਧਰ ਨੂੰ ਜਿਹਦੇ ਸ਼ੌਂਕ ਆ ਨਾ।
ਆ ਰੋਟੀ ਦੇ ਦਿਓ ਹਲੀ।
ਵੀਡੀਓ ਉੱਧਰ ਨੂੰ ਵੀ ਲੋਕ ਬਹੁਤ ਬਣਾਉਂਦੇ ਨਾ।
ਹਾਂ, ਮਨਵੀਰ ਪੁੱਤ, ਕੈਮਰਾ ਚੱਲਦਾ, ਤੂੰ ਮੂਹਰੇ ਫਿਰੀ ਜਾਂਦਾ।
ਪੁੱਤ ਪਰਾਂ ਹੋ ਜਾ ਕਿਆ। ਨਹੀਂ, ਹਜੇ ਨਹੀਂ ਮਿਲਣਾ ਪੁੱਤ, ਭੋਗ ਲੱਗਣਾ ਪਹਿਲਾਂ।
ਔਰ ਰੋਟੀ ਮੰਗ।
ਆਹੋ, ਰੋਟੀ ਦਾ ਭੋਗ ਲੱਗਣਾ ਪਹਿਲਾਂ।
ਹੂੰ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ।